ਵਾਹਿਗੁਰੂ ਸਾਹਿਬ ਜੀ। ਮਾਰੂ ਵਾਰ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਾਂ, ਇਹ ਮੰਗਲ ਸੁੱਧ ਕਰਨਾ ਹੈ। ਮਾਰੂ ਵਾਰ ਮਹੱਲਾ ਤੀਜਾ, ਫਿਰ ਹੈ ਸ਼ਲੋਕ ਮਹੱਲਾ ਪਹਿਲਾ, ਫਿਰ ਦੋ ਡੰਡੀਆਂ ਹਨ। ਉਸ ਤੋਂ ਬਾਅਦ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਂਝ ਜਿਹੜੀਆਂ ਸ਼ਬਦਾਰਥ ਪੋਥੀਆਂ ਤੇ ਨਵੀਨ ਸਰੂਪਾਂ 'ਚ ਇਸ ਤਰ੍ਹਾਂ ਛਪਿਆ ਹੈ, ਪਰ ਪੁਰਾਤਨ ਪਾਠ ਇਸੇ ਤਰ੍ਹਾਂ ਹੀ ਹੈ। ਮਾਰੂ ਵਾਰ ਮਹੱਲਾ ਤੀਜਾ, ਸ਼ਲੋਕ ਮਹੱਲਾ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮਾਰੂ ਵਾਰ ਮਹੱਲਾ ਤੀਜਾ, ਸ਼ਲੋਕ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਿਣ ਗਾਹਕ ਗੁਣ ਵੇਚੀਐ ਤੋ ਗੁਣ ਸਹਿ ਕੋ ਜਾਏ। ਗੁਣ ਕਾ ਗਾਹਕ ਜੇ ਮਿਲੈ ਤੋ ਗੁਣ ਲਾਖ ਵਿਕਾਏ।
ਵਿਕਾਇ।
ਗੁਣ ਤੇ ਗੁਣ ਮਿਲ ਪਾਈਐ ਜੇ ਸਤਿਗੁਰ ਮਾਹਿ ਸਮਾਇ। ਮੂਲ ਅਮੂਲ ਨਾ ਪਾਈਐ ਵਣਜ ਨਾ ਲੀਜੈ ਹਾਟ। ਨਾਨਕ ਪੂਰਾ ਤੋਲ ਹੈ ਕਬਹੁ ਨ ਹੋਵੈ ਘਾਟ। ਮਹੱਲਾ ਚੌਥਾ। ਨਾਮ ਵਿਹੂਣੇ ਭਰਮ ਸਹਿ।
ਨਾਮ ਵਿਹੂਣੇ ਭਰਮ ਸਹਿ, ਇੱਥੇ ਵਿਸਰਾਮ।
ਆਵਹਿ ਜਾਵਹਿ ਨੀਤ। ਇਕ ਬਾਂਧੇ ਇਕ ਢੀਲਿਆ ਇਕ ਸੁਖੀਏ ਹਰ ਪ੍ਰੀਤ। ਨਾਨਕ ਸੱਚਾ ਮੰਨ ਲੈ ਸੱਚ ਕਰਨੀ ਸੱਚ ਰੀਤ। ਪੌੜੀ। ਗੁਰ ਤੇ ਗਿਆਨ ਪਾਇਆ ਆਤ ਖੜਗ ਕਰਾਰਾ। ਦੂਜਾ ਭ੍ਰਮ ਗੜ ਕਟਿਆ ਮੋਹ ਲੋਭ ਅਹੰਕਾਰਾ। ਹਰ ਕਾ ਨਾਮ ਮਨ ਵਸਿਆ ਗੁਰ ਸ਼ਬਦ ਵਿਚਾਰਾ। ਸਚ ਸੰਜਮ ਮਤ ਊਤਮਾ ਹਰ ਲੱਗਾ ਪਿਆਰਾ। ਸਭ ਸੱਚੋ ਸੱਚ ਵਰਤਦਾ ਸੱਚ ਸਿਰਜਣਹਾਰਾ।
ਸ਼ਲੋਕ ਮਹੱਲਾ ਤੀਜਾ। ਕੇਦਾਰਾ ਰਾਗਾ ਵਿੱਚ ਜਾਣੀਐ ਭਾਈ, ਸਬਦੇ ਕਰੇ ਪਿਆਰ। ਸਤ ਸੰਗਤ ਸਿਓ ਮਿਲਦੋ ਰਹੈ, ਸੱਚੇ ਧਰੇ ਪਿਆਰ। ਵਿੱਚੋਂ ਮਾਲ ਕੱਟੇ ਆਪਣੀ, ਕੁਲਾਂ ਕਾ ਕਰੇ ਉਧਾਰ।
ਵਿੱਚੋ ਮਲ ਕੱਟੇ ਆਪਣੀ, ਇੱਥੇ ਵਿਸਰਾਮ ਹੈ। ਕੁਲਾ ਕਾ ਕਰੇ ਉਧਾਰ।
ਗੁਣਾ ਕੀ ਰਾਸ ਸੰਗ੍ਰਹਿ।
ਸੰਗ੍ਰਹਿ।
ਸੰਗ੍ਰਹਿ, ਗੁਣਾ ਕੀ ਰਾਸ ਸੰਗ੍ਰਹਿ।
ਅਵਗਣ ਕੱਢੈ ਵਿਡਾਰ। ਨਾਨਕ ਮਿਲਿਆ ਸੋ ਜਾਣੀਐ, ਗੁਰੂ ਨਾ ਛੋਡੈ ਆਪਣਾ, ਦੂਜੈ ਨਾ ਧਰੇ ਪਿਆਰ।
ਹਾਂ, ਇਹ ਵਿਸਰਾਮ। ਨਾਨਕ ਮਿਲਿਆ ਸੋ ਜਾਣੀਐ, ਇੱਥੇ ਵਿਸਰਾਮ ਹੈ। ਗੁਰੂ ਨਾ ਛੋਡੈ ਆਪਣਾ, ਇੱਥੇ ਠਮਕ ਹੈ। ਦੂਜੈ ਨਾ ਧਰੇ ਪਿਆਰ।
ਮਹੱਲਾ ਚੌਥਾ। ਸਾਗਰ ਦੇਖੋ ਡਰ ਮਰਉ, ਭੈ ਤੇਰੈ ਡਰ ਨਾਹਿ। ਗੁਰ ਕੈ ਸ਼ਬਦ ਸੰਤੋਖੀਆ, ਨਾਨਕ ਬਿਗਸਾ ਨਾਇ। ਮਹੱਲਾ ਚੌਥਾ। ਚੜ ਬੋਹਿਥੈ ਚਾਲ ਸੋ, ਸਾਗਰ ਲਹਿਰੀ ਦੇ। ਠਾਕ ਨਾ ਸੱਚੈ ਬੋਹਿਥੈ, ਜੇ ਗੁਰ ਧੀਰਕ ਦੇ।
ਹਾਂ, ਠਾਕ ਨਾ ਸੱਚੈ ਬੋਹਿਤ ਹੈ, ਇੱਥੇ ਵਿਸਰਾਮ ਹੈ। ਜੇ ਗੁਰ ਧੀਰਕ ਦੇ।
ਤੇਤ ਦਰ ਜਾਇ ਉਤਾਰੀਆ, ਗੁਰ ਦਿਸੈ ਸਾਵਧਾਨ।
ਹਾਂ, ਸਾਵਧਾਨ।
ਨਾਨਕ ਨਦਰੀ ਪਾਈਐ, ਦਰਗਹਿ ਚੱਲੈ ਮਾਨ। ਪੌੜੀ। ਨਿਹਕੰਟਕ ਰਾਜ ਭੁੰਚ ਤੂ, ਗੁਰਮੁਖ ਸੱਚ ਕਮਾਈ। ਸੱਚੈ ਤਖਤ ਬੈਠਾ ਨਿਆਉ ਕਰ, ਸਤ ਸੰਗਤ ਮੇਲ ਮਿਲਾਈ। ਸੱਚਾ ਉਪਦੇਸ਼ ਹਰ ਜਾਪਣਾ, ਹਰ ਸਿਉ ਬਣ ਆਈ। ਐਥੈ ਸੁਖ ਦਾਤਾ ਮਨ ਵਸੈ, ਅੰਤ ਹੋਏ ਸਖਾਈ। ਹਰ ਸਿਉ ਪ੍ਰੀਤ ਊਪਜੀ, ਗੁਰ ਸੋਝੀ ਪਾਈ।
ਗੁਰ ਸੋਝੀ ਪਾਈ। ਸ਼ਲੋਕ ਮਹੱਲਾ ਪਹਿਲਾ। ਭੂਲੀ ਭੂਲੀ ਮੈਂ ਫਿਰੀ, ਪਾਦਰ ਕਹੈ ਨ ਕੋਏ। ਪੁੱਛੋ ਜਾਏ ਸਿਆਣਿਆ, ਦੁਖ ਕਾਟੈ ਮੇਰਾ ਕੋਏ। ਸਤਿਗੁਰ ਸਾਚਾ ਮਨ ਵਸੈ, ਸਾਜਨ ਉਤ ਹੀ ਠਾਏ। ਨਾਨਕ ਮਨ ਤ੍ਰਿਪਤਾਸੀਐ, ਸਿਫਤੀ ਸਾਚੈ ਨਾਏ। ਮਹੱਲਾ ਤੀਜਾ। ਆਪੇ ਕਰਨੀ ਕਾਰ ਆਪ, ਆਪੇ ਕਰੀ ਰਜਾਏ। ਆਪੇ ਕਿਸ ਹੀ ਬਖਸ਼ ਲਏ, ਆਪੇ ਕਾਰ ਕਮਾਏ। ਨਾਨਕ ਚਾਨਣ ਗੁਰ ਮਿਲੇ, ਦੁਖ ਬਿਖ ਜਾਲੀ ਨਾਏ। ਪੌੜੀ। ਮਾਇਆ ਵੇਖ ਨ ਭੁੱਲ ਤੂੰ, ਮਨਮੁਖ ਮੂਰਖਾ। ਇਹ ਵਿਸਰਾਮ। ਮਾਇਆ ਵੇਖ ਇੱਥੇ ਠਮਕ, ਨਾ ਭੁੱਲ ਤੂੰ, ਇੱਥੇ ਵਿਸਰਾਮ ਹੈ। ਮਨਮੁਖ ਮੂਰਖਾ। ਚਲਦਿਆ ਨਾਲ ਨਾ ਚੱਲਈ, ਸਭ ਝੂਠ ਦਰਬ ਲੱਖਾ। ਇਹ ਚਲਦਿਆ ਪਦ ਤੇ ਯਮਕ ਲਾ ਦੇਣੀ ਹੈ। ਚਲਦਿਆ ਨਾਲ ਨਾ ਚੱਲਈ, ਇੱਥੇ ਵਿਸਰਾਮ ਹੈ। ਸਭ ਝੂਠ ਦਰਬ ਲੱਖਾ, ਲੱਖਾ ਪਦ ਕਸ ਕੇ ਉਚਾਰਨ ਕਰਨਾ ਹੈ।
ਮਨਮੁਖ ਅੰਧ ਨ ਬੂਝਈ, ਸਿਰ ਉਪਰ ਜਾਮ ਖੜਗ ਕਲੱਖਾ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਅਗਿਆਨੀ ਅੰਧ, ਇੱਥੇ ਠਮਕ ਲਾਉਣੀ ਹੈ। ਨਾ ਬੂਝਈ, ਇੱਥੇ ਵਿਸਰਾਮ ਹੈ। ਸਿਰ ਉਪਰ, ਇੱਥੇ ਠਮਕ, ਜਾਮ ਖੜਗ ਕਲਖਾ ਨਹੀਂ ਕਹਿਣਾ, ਕਲੱਖਾ ਉਚਾਰਨ ਕਰਨਾ ਹੈ, ਕੱਕੇ ਤੋਂ ਚੱਕ ਕੇ ਕੱਸ ਕੇ ਉਚਾਰਨ ਕਰਨਾ। ਗੁਰ ਪ੍ਰਸਾਦੀ ਉਬਰੇ ਜਿਨ ਹਰ ਰਸ ਚੱਖਾ, ਆਪ ਕਰਾਏ ਕਰੇ ਆਪ, ਆਪੇ ਹਰ ਰੱਖਾ।
ਸ਼ਲੋਕ ਮਹੱਲਾ ਤੀਜਾ। ਜਿਨਾ ਗੁਰ ਨਹੀਂ ਭੇਟਿਆ,
ਜਿਨਾ ਗੁਰ ਨਹੀਂ ਭੇਟਿਆ,
ਭੈ ਕੀ ਨਾਹੀ ਬਿੰਦ। ਆਵਣ ਜਾਵਣ ਦੁਖ ਘਣਾ, ਕਦੇ ਨ ਚੂਕੈ ਚਿੰਦ। ਕਾਪੜ ਜਿਵੈ ਪਛੋੜੀਐ, ਘੜੀ ਮੋਹਤ ਘੜੀਆਲ। ਨਾਨਕ ਸੱਚੇ ਨਾਮ ਬਿਨ, ਸਿਰਹੁ ਨ ਚੁਕੈ ਜੰਜਾਲ। ਮਹੱਲਾ ਤੀਜਾ। ਤ੍ਰਿਭਵਨ ਢੂਡੀ ਸੱਜਣਾ, ਹਉਮੈ ਬੁਰੀ ਜਗਤ। ਨਾ ਝੁਰ ਹੀਅੜੇ ਸੱਚ ਚਉ, ਨਾਨਕ ਸੱਚੋ ਸੱਚ। ਪੌੜੀ। ਗੁਰਮੁਖ ਆਪੇ ਬਖਸਿਓਨ,
ਬਖਸਿਉਨ ਖੱਖਾ ਲਾ ਕੇ,
ਹਰ ਨਾਮ ਸਮਾਣੇ। ਆਪੇ ਭਗਤੀ ਲਾਇਓਨ, ਗੁਰ ਸ਼ਬਦ ਨੀਸਾਣੇ।
ਲਾਇਓਨ ਇਕੱਠਾ ਹੀ ਪਾਠ ਹੈ।
ਸਨਮੁਖ ਸਦਾ ਸੋਹਣੇ, ਸੱਚੈ ਦਰ ਜਾਣੇ। ਐਥੈ ਉਥੈ ਮੁਕਤ ਹੈ, ਜਿਨ ਰਾਮ ਪਛਾਣੇ। ਧੰਨ ਧੰਨ ਸੇ ਜਨ ਜਿਨ ਹਰ ਸੇਵਿਆ, ਤਿਨ ਹਉ ਕੁਰਬਾਣੇ।
ਸ਼ਲੋਕ ਮਹੱਲਾ ਪਹਿਲਾ। ਮਹਿਲ ਕੁਚੱਜੀ ਮੜਵੜੀ।
ਮਾੜ ਵੜੀ, ਇਹ ਵੱਖਰਾ ਪਾਠ ਕਰਾਇਆ ਜਾਂਦਾ ਸੰਪਰਦਾ ਚ। ਮਹਿਲ ਕੁਚੱਜੀ ਮਾੜ ਵੜੀ, ਇੱਥੇ ਵਿਸਰਾਮ ਹੈ।
ਮਹਿਲ ਕੁਚੱਜੀ ਮਾੜਵੜੀ।
ਮਾੜ ਇਹ ਥੋੜਾ ਜਿਹਾ ਨਾ ਭਾਰਾ ਬੋਲਣਾ, ਵੜੀ ਪੋਲਾ ਬੋਲਣਾ, ਮਾੜ ਵੜੀ।
ਕਾਲੀ ਮਨਹੁ ਕੁਸੁੱਧ, ਜੇ ਗੁਣ ਹੋਵਨ ਤਾ ਪਿਰ ਰਵੈ, ਨਾਨਕ ਅਵਗੁਣ ਮੁੰਦ। ਮਹੱਲਾ ਪਹਿਲਾ। ਸਾਚ ਸੀਲ ਸਚ ਸੰਜਮੀ ਸਾ ਪੂਰੀ ਪਰਵਾਰ, ਨਾਨਕ ਅਹਨਿਸ ਸਦਾ ਭਲੀ ਪਿਰ ਕੈ ਹੇਤ ਪਿਆਰ। ਪੌੜੀ। ਆਪਣਾ ਆਪ ਪਛਾਣਿਆ, ਨਾਮ ਨਿਧਾਨ ਪਾਇਆ, ਕਿਰਪਾ ਕਰ ਕੈ ਆਪਣੀ ਗੁਰ ਸ਼ਬਦ ਮਿਲਾਇਆ। ਗੁਰ ਕੀ ਬਾਣੀ ਨਿਰਮਲੀ ਹਰ ਰਸ ਪੀ ਆਇਆ।
ਹਰ ਰਸ ਜਿਨੀ ਚਾਖੇ ਚਾਖਿਆ ਅਨ ਰਸ ਠਾਕ ਰਹਾਇਆ। ਹਰ ਰਸ ਪੀ ਸਦਾ ਤ੍ਰਿਪਤ ਭਏ, ਫਿਰ ਤ੍ਰਿਸ਼ਨਾ ਭੁਖ ਗਵਾਇਆ।
ਸ਼ਲੋਕ ਮਹੱਲਾ ਤੀਜਾ। ਪਿਰ ਖੁਸ਼ੀਏ ਧਨ ਰਾਵੀਏ।
ਹਾਂ, ਪੇਰ ਖੁਸ਼ੀਏ ਧਨ ਰਾਵੀਏ, ਇੱਥੇ ਵਿਸਰਾਮ ਹੈ।
ਧਨ ਔਰ ਨਾਮ ਸੀਗਾਰ, ਨਾਨਕ ਧਨ ਆਗੈ ਖੜੀ ਸੋਭਾਵੰਤੀ ਨਾਰ।
ਨਾਨਕ ਧਨ ਆਗੈ ਖੜੀ ਸੋਭਾਵੰਤੀ ਨਾਰ।
ਮਹੱਲਾ ਪਹਿਲਾ। ਸਸੁਰੈ ਪਈਐ ਕੰਤ ਕੀ, ਕੰਤ ਅਗੰਮ ਅਥਾਹ। ਨਾਨਕ ਧਨ ਸੁਹਾਗਣੀ, ਜੋ ਭਾਵਹਿ ਵੇ ਪਰਵਾਹ। ਪੌੜੀ। ਤਖਤ ਰਾਜਾ ਸੋ ਬਹੈ, ਜੇ ਤਖਤੈ ਲਾਇਕ ਹੋਈ।
ਤਖਤ ਰਾਜਾ ਸੋ ਬਹੈ ਜੇ ਤਖਤੈ ਲਾਇਕ ਹੋਈ।
ਜਿਨੀ ਸੱਚ ਪਛਾਣਿਆ ਸੱਚ ਰਾਜੇ ਸੇਈ। ਏਹ ਭੂਪਤ ਰਾਜੇ ਨਾ ਆਖੀਐ, ਦੂਜੈ ਭਾਇ ਦੁਖ ਹੋਈ। ਕੀਤਾ ਕਿਆ ਸਾਲਾਹੀਐ, ਜਿਸ ਜਾਦੇ ਬਿਲਮ ਨਾ ਹੋਈ। ਨਿਹਚਲ ਰਾਜ ਏਕ ਹੈ, ਗੁਰਮੁਖ ਬੂਝੈ ਸੋ ਨਿਹਚਲ ਹੋਈ।
ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਪਿਰ ਏਕ ਹੈ, ਪਿਰ ਬਿਨ ਖਾਲੀ ਨਾਹੀ। ਨਾਨਕ ਸੇ ਸੁਹਾਗਣੀ ਜੇ ਸਤਿਗੁਰ ਮਾਹਿ ਸਮਾਹਿ। ਮਹੱਲਾ ਤੀਜਾ। ਮਨ ਕੇ ਅਧਿਕ ਤਰੰਗ ਕਿਉ ਦਰ ਸਾਹਿਬ ਛੁੱਟੀਐ। ਮਨ ਕੇ ਅਧਿਕ ਤਰੰਗ, ਇੱਥੇ ਵਿਸਰਾਮ ਹੈ। ਕਿਉ ਦਰ ਸਾਹਿਬ ਛੁੱਟੀਐ। ਜੇ ਰਾਚੈ ਸੱਚ ਰੰਗ ਗੂੜੈ ਰੰਗ ਅਪਾਰ ਕੈ। ਨਾਨਕ ਗੁਰ ਪ੍ਰਸਾਦੀ ਛੁੱਟੀਐ ਜੇ ਚਿਤ ਲੱਗੈ ਸੱਚ। ਪੌੜੀ। ਹਰ ਕਾ ਨਾਮ ਅਮੂਲ ਹੈ ਕਿਉ ਕੀਮਤ ਕੀਜੈ। ਆਪੇ ਸ੍ਰਿਸ਼ਟ ਸਭ ਸਾਜੀਅਨ ਆਪੇ ਵਰਤੀਜੈ। ਗੁਰਮੁਖ ਸਦਾ ਸਲਾਹੀਐ ਸੱਚ ਕੀਮਤ ਕੀਜੈ। ਗੁਰ ਸਬਦੀ ਕਮਲ ਬਿਗਾਸਿਆ ਏਵ ਹਰ ਰਸ ਪੀਜੈ। ਆਵਣ ਜਾਣਾ ਠਾਕਿਆ ਸੁਖ ਸਹਿਜ ਸਵੀਜੈ।